ਦੇਖੋ ਕਿਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ, ਕਿਉਂਕਿ ਜਿਹੜੇ ਛੋਟੇ ਛੋਟੇ ਨੰਨੇ ਬੱਚੇ ਸਕੂਲ ਪੜ੍ਹਨ ਵਾਸਤੇ ਜਾਂਦੇ ਆ, ਲੇਕਿਨ ਉਹਨਾਂ ਦੀ ਵੈਨਾਂ ਜਿਹੜੀਆਂ ਇਹਨਾਂ ਹਾਲਾਤ ਜਿਹੜੇ ਖਸਤਾ ਦਿਖਾਈ ਦੇ ਰਹੇ ਨੇ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਨੰਨੇ ਛੋਟੇ ਬੱਚੇ ਆ ਉਹ ਉੱਤਰ ਕੇ ਜਿਹੜੀਆਂ ਸਕੂਲ ਵੈਨ ਨੂੰ ਜਿਹੜਾ ਧੱਕਾ ਲਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਲੇਕਿਨ ਇਹਦੇ ਤੇ ਕਾਰਵਾਈ ਕਿਸੇ ਵੀ ਵਿਭਾਗ ਵੱਲੋਂ ਜਿਹੜੀ ਨਹੀਂ ਕੀਤੀ ਜਾ ਰਹੀ ਕੋਈ ਕਿਉਂਕਿ ਇਹ ਜਿਹੜਾ ਕੰਮ ਹੁੰਦਾ ਚਾਈਲਡ ਪ੍ਰੋਟੈਕਸ਼ਨ ਵਿਭਾਗ ਦਾ ਹੁੰਦਾ, ਨਾਲ ਜਿਹੜੀ ਆ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਇਹਨਾਂ ਦੇ ਵਿੱਚ ਨਾਲ ਜਿਹੜੀ ਆ ਸਹਿਮਤੀ ਦੇ ਨਾਲ ਜਿਹੜੀ ਆ ਉਹ ਚੱਲਦੀ ਆ ਤੇ ਉਸ ਤੋਂ ਬਾਅਦ ਵੀ ਇਹਨਾਂ ਦੀ ਜਿਹੜੀ ਆ ਕਾਰਵਾਈ ਅਮਲ 'ਚ ਚੈਕਿੰਗ ਦਾ ਦੌਰ ਜਿਹੜਾ ਉਹ ਚੱਲਦਾ, ਲੇਕਿਨ ਇਹਦੇ ਵਿੱਚ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਦਿੰਦੀ ਤੇ ਸੜਕਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਵੀ ਵੈਨਾਂ ਜਿਹੜੀਆਂ ਉਹ ਚੱਲਦੀਆਂ ਹੋਈਆਂ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ। ਜਦੋਂ ਹਾਦਸਾ ਵਾਪਰ ਜਾਂਦਾ ਉਦੋਂ ਇੱਕ ਦੂਜੇ ਤੇ ਜਿਹੜਾ ਵੀ ਦੋਸ਼ ਪ੍ਰਤੀਦੋਸ਼ ਜਿਹੜੇ ਆ ਉਹ ਲੱਗਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਆ, ਕਿਉਂਕਿ ਉਦੋਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਇਹ ਕਸੂਰਵਾਰ ਜਿਹੜਾ ਵੈਨ ਚਾਲਕਾਂ ਨੂੰ ਦੱਸਿਆ ਜਾਂਦਾ ਤੇ ਵੈਨ ਚਾਲਕ ਜਿਹੜਾ ਆਪਣਾ ਗੁੱਸਾ ਸਕੂਲ ਵਾਲਿਆਂ ਤੇ ਜਿਹੜਾ ਉਹ ਕੱਢਦੇ ਜਿਹੜੇ ਆ ਉਹ ਦਿਖਾਈ ਦਿੰਦੇ ਆ। ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਲੇਕਿਨ ਪਿਸਦਾ ਕੌਣ ਆ? ਪਿਸਦੇ ਬੱਚੇ, ਬੱਚੇ ਜਿਹੜੇ ਛੋਟੇ ਨੰਨੇ ਬੱਚੇ ਆ ਜੋ ਇਹਨਾਂ ਵੈਨਾਂ ਦੇ ਵਿੱਚ ਸਫ਼ਰ ਕਰਦੇ ਆ, ਸਕੂਲ ਤੱਕ ਜਾਣ ਦਾ ਜਿਹੜਾ ਟਾਈਮ ਜਿਹੜਾ ਵੀ ਉਹ ਤੈਅ ਕਰਦੇ ਆ ਵੀ ਇਹਦੇ ਵਿੱਚ, ਲੇਕਿਨ ਉਹਨਾਂ ਦੇ ਜਿਹੜੇ ਵੀ ਕਹਿ ਸਕਦੇ ਆ ਨਾ ਤਾਂ ਅੰਦਰ ਕੋਈ ਏਸੀ ਲੱਗਾ, ਨਾ ਕੋਈ ਅਟੈਂਡੈਂਟ ਹੁੰਦਾ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਖਾਮੀਆਂ ਜਿਹੜੀਆਂ ਇਹਨਾਂ ਵੈਨਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ। ਤੇ ਹੁਣ ਤਾਂ ਤਸਵੀਰਾਂ ਇੱਕ ਨਾਲ ਕੁਝ ਹੋਰ ਹੀ ਬਿਆਨ ਕਰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਵੀ ਜੋ ਦਿਖਾਉਂਦੀਆਂ ਪਈਆਂ ਵੀ ਕਿਸ ਤਰ੍ਹਾਂ ਜਿਹੜੇ ਸਕੂਲੀ ਵੈਨਾਂ ਦੇ ਜਿਹੜੀ ਮਤਲਬ ਬੱਚੇ ਜਿਹੜੇ ਆ ਉਹ ਧੱਕਾ ਲਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਅਸੀਂ ਇਹ ਗੱਲਬਾਤ ਕੀਤੀ ਅਧਿਕਾਰੀਆਂ ਨੇ, ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਹੁਣ ਜਿਹੜੀਆਂ ਵੀ ਵੈਨਾਂ ਇਸ ਇੱਕ ਹਾਲਾਤ ਦੇ ਵਿੱਚ ਚੱਲਦੀਆਂ ਨਜ਼ਰ ਪਾਈਆਂ ਗਈਆਂ ਉਹਨਾਂ ਤੇ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਏਗੀ। ਲੇਕਿਨ ਕਹਿ ਸਕਦੇ ਹਾਂ ਵੀ ਆਰਟੀਏ ਦਫ਼ਤਰ ਦਾ ਕੀ ਕੰਮ ਹੈ, ਕਿਉਂ ਇਹਨਾਂ ਜਿਹੜੀਆਂ ਕੰਡਮ ਜਿਹੜੀਆਂ 15 ਸਾਲ ਤੋਂ ਜ਼ਿਆਦਾ ਦੀਆਂ ਚਾਹੇ ਵੈਨਾਂ ਹੋ ਜਾਣ, ਚਾਹੇ ਖਸਤਾ ਹਾਲਤ 'ਚ ਪਹਿਲਾਂ ਦਿਖਾਈ ਦਿੰਦੀਆਂ ਹੋਣ, ਇਹਨਾਂ ਦੇ ਸ਼ਿਕੰਜਾ ਕਿਉਂ ਨਹੀਂ ਕੱਸਿਆ ਜਾਂਦਾ? ਜੇ ਇਹਨਾਂ ਦੇ ਚਲਾਨ ਕੱਟੇ ਜਾਣ, ਇਹਨਾਂ ਨੂੰ ਬੌਂਡ ਕੀਤਾ ਜਾਵੇ ਤੇ ਹੋਰ ਵੀ ਜਿਹੜੇ ਵੈਨ ਚਾਲਕਾਂ ਦੇ ਜਿਹੜਾ ਇਹ ਸਬਕ ਬਣ ਜਾਵੇ। ਲੇਕਿਨ ਵੈਨ ਚਾਲਕ ਵੀ ਜਿਹੜੀ ਆਪਣੀ ਮਜਬੂਰੀਆਂ ਕਈ ਤਰ੍ਹਾਂ ਦੀਆਂ ਸਾਹਮਣੇ ਰੱਖਦੇ ਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜੇ ਵੈਨਾਂ ਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਫਿਰ ਉਹ ਪੇਰੈਂਟਸ ਓਨੇ ਪੈਸੇ ਜਿਹੜੇ ਆ ਬੱਚਿਆਂ ਦੇ ਭਰਨ ਵਾਸਤੇ ਅਸਮਰਥ ਦਿਖਾਈ ਦਿੰਦੇ ਆ, ਜਿਸ ਕਰਕੇ ਉਹਨਾਂ ਨੂੰ ਵੀ ਮਜਬੂਰੀ ਤੌਰ ਤੇ ਜਿਹੜੀ ਆ ਇਸ ਤਰ੍ਹਾਂ ਦੀਆਂ ਵੈਨਾਂ ਉਹ ਚਲਾਉਣੀਆਂ ਪੈਂਦੀਆਂ, ਕਿਉਂਕਿ ਨਾ ਤਾਂ ਸਕੂਲ ਵੱਲੋਂ ਕੋਈ ਸਪੋਰਟ ਕੀਤੀ ਜਾਂਦੀ ਹੈ। ਅਗਰ ਸਕੂਲ ਤੇ ਜੇ ਸਖਤੀ ਕੀਤੀ ਜਾਵੇ ਤੇ ਯਕੀਨਨ ਹੈ ਵੀ ਇਹਨਾਂ ਦੀ ਬੱਚਿਆਂ ਦੀ ਜਿਹੜੇ ਜ਼ਿੰਦਗੀਆਂ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਇਹਨਾਂ ਨੂੰ ਬਚਾਇਆ ਜਾ ਸਕਦਾ ਤੇ ਕੋਈ ਵੱਡਾ ਹਾਦਸਾ ਹੋਣ ਤੋਂ ਰੋਕਿਆ ਜਾ ਸਕਦਾ। ਤੇ ਪ੍ਰਸ਼ਾਸਨ ਵੀ ਹਾਦਸੇ ਤੋਂ ਬਾਅਦ ਜਿਹੜਾ ਜਾਗਦਾ ਉਹ ਪਹਿਲਾਂ ਹੀ ਜੇ ਕੋਈ ਕਦਮ ਉਠਾ ਲੇ ਤੇ ਫਿਰ ਬੱਚਿਆਂ ਵਾਸਤੇ ਤੇ ਉਹਨਾਂ ਦੇ ਪੇਰੈਂਟਸ ਵਾਸਤੇ ਵੀ ਕਾਫੀ ਜਿਹੜਾ ਉਹ ਲਾਭਦਾਇਕ ਜਿਹੜਾ ਉਹ ਸਿੱਧ ਹੋ ਸਕਦਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur।
ਦੇਖੋ ਜੀ, ਸਾਡੇ ਵੱਲੋਂ ਇਸ ਦੀ ਜਿਹੜੀ ਹੈ ਰੈਗੂਲਰ ਚੈਕਿੰਗ ਕੀਤੀ ਜਾਂਦੀ ਹੈ ਔਰ ਅੱਗੇ ਤੋਂ ਜਿਹੜੀਆਂ ਬੱਸਾਂ ਜਿਹੜੀਆਂ ਬਿਲਕੁਲ ਹੀ ਕੰਡਮ ਹਾਲਤ 'ਚ ਹੋਣਗੀਆਂ, ਜਿਨ੍ਹਾਂ ਦਾ ਟਾਈਮ ਪੀਰੀਅਡ ਲੰਘ ਚੁੱਕਾ ਹੋਊਗਾ, ਜਿਹੜੀਆਂ ਉਹ ਬੱਸਾਂ ਸਾਡੇ ਧਿਆਨ ਦੇ ਵਿੱਚ ਆਉਣਗੀਆਂ, ਅਸੀਂ ਉਹਨਾਂ ਬੱਸਾਂ ਨੂੰ ਬੰਦ ਕਰਵਾਵਾਂਗੇ।
ਮੈਮ, ਇਹ ਕਿਤੇ ਨਾ ਕਿਤੇ ਲੱਗਦਾ ਵੀ ਤੁਹਾਡੇ ਵੱਲੋਂ ਤਾਂ ਰਿਪੋਰਟ ਬਣਦੀ ਹੈ, ਲੇਕਿਨ ਆਰਟੀਓ ਆਫਿਸ ਮਤਲਬ ਕਿ ਉਹਦੇ ਤੋਂ ਕਾਰਵਾਈ ਨਹੀਂ ਹੁੰਦੀ, ਲੱਗਦਾ ਵੀ ਕਿਤੇ ਕਿਤੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਵੀ ਹੋ ਰਿਹਾ।
ਦੇਖੋ ਜੀ, ਅਸੀਂ ਸਾਰੇ ਦਫ਼ਤਰ ਮਿਲ ਕੇ ਆਪਦਾ ਕੰਮ ਕਰ ਰਹੇ ਹਾਂ ਜੀ। ਪ੍ਰੋਪਰ ਪ੍ਰੋਪਰ ਚੈਕਿੰਗ ਹੁੰਦੀ ਹੈ ਅਤੇ ਟੀਮ ਰੈਗੂਲਰ ਜਾ ਰਹੀ ਹੈ ਜੀ।
ਇਸ ਟਾਈਮ ਤੁਸੀਂ ਕਿੱਥੇ ਰਹੇ
ਅੱਗੇ ਤੋਂ ਜਿਹੜੀ ਵੀ ਅਜਿਹੀ ਬੱਸ ਸਾਡੇ ਧਿਆਨ ਦੇ ਵਿੱਚ ਆਏਗੀ, ਅਸੀਂ ਉਹਨੂੰ ਬੰਦ ਕਰਵਾਵਾਂਗੇ।
ਤੁਹਾਨੂੰ ਬਾਕੀ ਤਾਂ ਸਾਰਾ ਕੁਝ ਆਧਾਰ ਕਾਰਡ ਵਗੈਰਾ ਸਾਰਾ ਕੁਝ ਬਣਿਆ ਨਾ, ਇੱਥੋਂ ਤੇ ਬਣਿਆ।
ਜਿਹੜੀਆਂ ਕਮੀਆਂ ਪੇਸ਼ੀਆਂ ਹੋਣਗੀਆਂ, ਉਸ ਹਿਸਾਬ ਨਾਲ ਉਹਨਾਂ ਬੱਸਾਂ ਦੇ ਚਲਾਨ ਕੀਤੇ ਜਾਣਗੇ।
ਜਿਹੜੀ ਮੈਡਮ ਲਿਖਿਆ ਵੀ ਬੱਚੇ ਵੀ ਧੱਕਾ ਲਗਾ ਰਹੇ ਆ, ਤੁਸੀਂ ਇਹਨੂੰ ਦੇਖਦੇ ਹੋ ਵੀ ਕਿੰਨਾ ਸ਼ਰਮਨਾਕ ਹੈ ਜਿਹੜੀ ਹੈ?
ਤੁਹਾਡੀ ਕਾਸਟ ਹਿੰਦੂ
ਹਾਂਜੀ, ਇਹ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਵੀ ਬੱਸਾਂ ਬੱਚਿਆਂ ਤੋਂ ਧੱਕੇ ਲਵਾਉਣਾ, ਛੋਟੇ ਛੋਟੇ ਬੱਚਿਆਂ ਤੋਂ ਧੱਕੇ
ਆਏ ਸਿੱਖ ਬਾਲਾ ਰਾਜ ਹੋ
ਤੇ ਉਹਨਾਂ ਦਾ ਨਾਮ ਹੈ ਉਹਦਾ।
ਲਵਾਉਣਾ, ਇਹ ਮਤਲਬ ਕਿ ਬਿਲਕੁਲ ਵੀ ਵਾਜਿਬ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਇਹ ਪਰ ਤੁਹਾਨੂੰ ਵੈਰੀਫਾਈ ਕਰਨਾ
ਤੁਸੀਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ,
ਹਾਂ, ਜੋ ਹੈਗਾ ਇੱਧਰ
ਕਾਰਵਾਈ ਹੈ ਸਾਰਾ।
ਆਪਾਂ
ਪੂਰਾ ਕਾਰ ਵੈਰੀਫਾਈ ਕਰੋਗੇ ਤਾਂ ਸਹੀ ਲਿਖਿਆ
ਹਾਂ ਹਾਂਜੀ ਹਾਂਜੀ।
ਥਰੂ DO ਇਹਨਾਂ ਦੀ ਪੁਸ਼ਟੀ ਕਰਾਂਗੇ ਵੀ ਇਹ ਜਿਹੜੇ ਬੱਚਿਆਂ ਵੱਲੋਂ ਬੱਸ ਨੂੰ ਧੱਕਾ ਕਿਉਂ
ਜਿੱਦਾਂ ਲਿਖਿਆ ਇੱਦਾਂ ਹੀ ਲਿਖਿਆ। ਗਲਤ ਆਪਾਂ ਕੰਮ ਥੋੜਾ
ਆਹ ਲੈ ਜਾਓ ਪਹਿਲਾਂ, ਆਹ ਫਾਰਮ ਲੈ ਜਾਓ ਤੁਸੀਂ, ਬਾਅਦ 'ਚ ਜਾਂਦੇ
ਲਗਾਇਆ ਗਿਆ। ਜੇ ਕੋਈ ਬੱਸ ਨੂੰ ਪ੍ਰੋਬਲਮ ਸੀ ਤਾਂ
ਤੇ ਤੁਹਾਨੂੰ ਫੋਨ ਕਰਕੇ ਬੁਲਾਵਾਂਗੇ ਤੁਹਾਨੂੰ, ਉਦੋਂ ਲਵਾਂਗੇ ਫਾਰਮ।
ਰਾਸਤੇ ਦੇ ਵਿੱਚ ਹੋਰ ਬਹੁਤ ਵਹੀਕਲ ਜਾਂਦੇ ਨੇ, ਆਪਾਂ ਕਿਸੇ ਤੋਂ ਸਹਾਇਤਾ ਵੀ ਮੰਗ ਸਕਦੇ ਹਾਂ।
ਆਹ ਵਾਲਾ ਜਿਹੜਾ ਫਾਰਮ ਭਰਿਆ ਨਾ ਤੁਸੀਂ, ਆਹ ਵੀ ਲੈ ਲਓ।